ਬਾਬਾ ਲਹਿਣਾ ਜੀ ਨੂੰ ਜਦੋਂ ਹਜੇ ਪਾਤਸ਼ਾਹ ਨੇ ਇਸ਼ਾਰਾ ਹੀ ਕੀਤਾ, ਉਸੇ ਵਕਤ ਉਹ ਮਰੀ ਹੋਈ ਚੂਹੀ ਨੂੰ ਚੁੱਕਿਆ ਤੇ ਚੁੱਕ ਕੇ ਸਾਧ ਸੰਗਤ ਸਰਾਂ ਤੋਂ ਦੂਰ ਸੁੱਟ ਦਿੱਤਾ ਹੈ। ਇਸ ਘਟਨਾ ਦੇ ਵਿੱਚੋਂ ਵੀ ਸਾਨੂੰ ਇੱਕ ਸਿੱਖਿਆ ਮਿਲਦੀ ਹੈ। ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਬਾਬਾ ਲਹਿਣਾ ਜੀ ਨੂੰ ਆਖਿਆ ਵੀ ਕੁਝ ਔਗਣ ਇਹੋ ਜਿਹੇ ਹੁੰਦੇ ਨੇ ਜਿਹੜੇ ਸਾਡੇ ਇਸ ਜੀਵਨ ਰੂਪੀ ਸਰਾਂ ਦੇ ਵਿੱਚ ਬਦਬੂ ਪੈਦਾ ਕਰ ਦਿੰਦੇ ਆ, ਜਿਹਦੇ ਕਾਰਨ ਸਾਡਾ ਜਿਹੜਾ ਜੀਵਨ ਹੈ ਉਹ ਬੜਾ ਧੁੰਦਲਾ ਹੋ ਜਾਂਦਾ, ਬਦਬੂਦਾਰ ਹੋ ਜਾਂਦਾ ਹੈ। ਹੁਣ ਤੁਸੀਂ ਦੇਖੋ, ਹੈ ਤਾਂ ਮਨੁੱਖ ਹੀ ਹੈ, ਪਰ ਉਹਦੇ ਕਰਮਾਂ ਕਰਕੇ, ਉਹਦੀ ਕਰਤੂਤ ਕਰਕੇ ਕਈ ਵਾਰੀ ਆਖਦੇ ਵੀ ਇਹਦੇ ਲਾਗੇ ਨਾ ਖੜ੍ਹੇ ਹੋ, ਇਹਦੇ ਕੋਲ ਨਾ ਬੈਠੇ ਹੋ। ਕਿਉਂ? ਵੀ ਜਿਹੜੇ ਇਹਦੇ ਕਰਮ ਨਹੀਂ ਚੰਗੇ ਹੈ, ਇਹਦੇ ਜਿਹੜੇ ਕਰਮਾਂ ਦੇ ਵਿੱਚੋਂ ਬਦਬੂ ਆਂਦੀ ਹੈ। ਬਾਬਾ ਲਹਿਣਾ ਜੀ ਨੂੰ ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਆਖਣ ਲੱਗੇ, ਕਹਿੰਦੇ ਜਿਵੇਂ ਅੱਜ ਇਸ ਸਰਾਂ ਦੇ ਵਿੱਚੋਂ ਮਰੀ ਹੋਈ ਚੂਹੀ ਨੂੰ ਕੱਢ ਕੇ ਤੁਸੀਂ ਬਾਹਰ ਸੁੱਟ ਦਿੱਤਾ, ਇਸੇ ਤਰ੍ਹਾਂ ਆਪਣੇ ਜੀਵਨ ਦੇ ਵਿੱਚੋਂ ਉਹਨਾਂ ਔਗਣਾਂ ਨੂੰ ਕੱਢ ਕੇ ਬਾਹਰ ਸੁੱਟ ਦੇਣਾ। ਸਾਡੇ ਜੀਵਨ ਦੇ ਵਿੱਚ ਕਦੇ ਬਦਬੂ ਨਾ ਆਵੇ, ਸਾਡੇ ਜੀਵਨ ਦੇ ਵਿੱਚ ਹਮੇਸ਼ਾ ਹੀ ਖੁਸ਼ਬੂ ਰਹਿਣੀ ਚਾਹੀਦੀ ਹੈ। ਉਹ ਤੋਂ ਅਗਲੀ ਘਟਨਾ ਸਾਧ ਸੰਗਤ, ਅੱਧੀ ਰਾਤ ਦਾ ਵਕਤ ਸੀ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਬਾਬਾ ਬੁੱਢਾ ਜੀ ਨੂੰ ਆਖਿਆ, ਕਹਿੰਦੇ ਜਾ ਕੇ ਦੇਖੋ ਬਈ ਰਾਤ ਕਿੰਨੀ ਕੁ ਲੰਘ ਗਈ ਹੈ ਤੇ ਕਿੰਨੀ ਕੁ ਰਹਿ ਗਈ ਹੈ। ਉਹਨਾਂ ਸਮਿਆਂ ਦੇ ਵਿੱਚ ਘੜੀਆਂ ਤਾਂ ਨਹੀਂ ਹੁੰਦੀਆਂ ਸੀ, ਪਰ ਸਾਧ ਸੰਗਤ ਸਮੇਂ ਦਾ ਇੱਕ ਤਕਾਜ਼ਾ, ਅੰਦਾਜ਼ਾ ਲਗਾਉਣਾ ਤਾਰਿਆਂ ਨੂੰ ਦੇਖ ਕੇ। ਬਾਬਾ ਬੁੱਢਾ ਜੀ ਗਏ ਤੇ ਜਾ ਕੇ ਦੇਖਿਆ ਤੇ ਆ ਕੇ ਆਖਣ ਲੱਗੇ, ਕਹਿੰਦੇ ਸੱਚੇ ਪਾਤਸ਼ਾਹ ਜੀ ਵੀ ਅੱਧੀ ਕੁ ਲੰਘ ਗਈ ਹੈ, ਅੱਧੀ ਕੁ ਰਹਿ ਗਈ ਹੈ। ਪਾਤਸ਼ਾਹ ਜੀ ਨੇ ਭਾਈ ਭਗੀਰਥ ਨੂੰ ਆਖਿਆ, ਕਹਿੰਦੇ ਤੁਸੀਂ ਦੇਖੋ। ਭਾਈ ਭਗੀਰਥ ਵੀ ਗਿਆ ਤੇ ਜਾ ਕੇ ਉਹਨਾਂ ਨੇ ਵੀ ਆਖਿਆ, ਸੱਚੇ ਪਾਤਸ਼ਾਹ ਜੀ, ਬਈ ਬਾਬਾ ਬੁੱਢਾ ਜੀ ਸਹੀ ਆਖਦੇ ਵੀ ਅੱਧੀ ਕੁ ਲੰਘ ਗਈ ਹੈ ਤੇ ਅੱਧੀ ਕੁ ਰਹਿ ਗਈ ਹੈ। ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਫਿਰ ਬਾਬਾ ਲਹਿਣਾ ਜੀ ਨੂੰ ਆਖਿਆ, ਕਹਿੰਦੇ ਤੁਸੀਂ ਜਾ ਕੇ ਦੇਖੋ ਬਈ ਰਾਤ ਕਿੰਨੀ ਕੁ ਬਤੀਤ ਹੋ ਗਈ ਹੈ। ਹੁਣ ਬਾਬਾ ਲਹਿਣਾ ਜੀ ਨੂੰ ਪਤਾ ਲੱਗ ਗਿਆ ਵੀ ਜੇ ਜਵਾਬ ਸਟੀਕ ਹੁੰਦਾ, ਸਹੀ ਹੁੰਦਾ, ਤਾਂ ਬਾਬਾ ਬੁੱਢਾ ਜੀ ਨੇ ਦੇ ਦਿੱਤਾ ਸੀ। ਲਾਜ਼ਮ ਹੈ ਇਹਦੇ ਵਿੱਚ ਕੋਈ ਨਾ ਕੋਈ ਰਮਜ਼ ਹੈ। ਤੇ ਜਦੋਂ ਬਾਬਾ ਲਹਿਣਾ ਜੀ ਬਾਹਰ ਗਏ ਤੇ ਜਾ ਕੇ ਬਾਹਰ ਦੇਖਿਆ ਤੇ ਆ ਕੇ ਹੱਥ ਜੋੜ ਕੇ ਆਖਣ ਲੱਗੇ, ਜਦੋਂ ਪਾਤਸ਼ਾਹ ਨੇ ਪੁੱਛਿਆ ਵੀ ਕਿੰਨੀ ਕੁ ਲੰਘ ਗਈ, ਕਿੰਨੀ ਕੁ ਰਹਿ ਗਈ ਹੈ, ਤੇ ਬਾਬਾ ਲਹਿਣਾ ਜੀ ਆਖਣ ਲੱਗੇ, ਕਹਿੰਦੇ ਸੱਚੇ ਪਾਤਸ਼ਾਹ ਜੀ, ਰੱਬ ਦੀ ਰਜ਼ਾ ਦੇ ਵਿੱਚ, ਤੁਹਾਡੀ ਰਜ਼ਾ ਦੇ ਵਿੱਚ ਜਿੰਨੀ ਕੁ ਲੰਘ ਗਈ ਹੈ ਉਹ ਵੀ ਠੀਕ ਹੈ, ਜਿੰਨੀ ਕੁ ਰਹਿ ਗਈ ਹੈ ਉਹ ਵੀ ਤੁਹਾਡੀ ਰਜ਼ਾ ਦੇ ਵਿੱਚ ਹੀ ਹੈ। ਭਾਵ ਕਿ ਸਾਧ ਸੰਗਤ ਹੁਕਮ ਦੇ ਵਿੱਚ ਤੁਰਨਾ ਇਹ ਬਹੁਤ ਵੱਡੀ ਗੱਲ ਹੈ। ਇਸੇ ਤਰ੍ਹਾਂ ਸਾਨੂੰ ਘਟਨਾ ਹੋਰ ਮਿਲਦੀ ਹੈ, ਜਦੋਂ ਸਾਧ ਸੰਗਤ ਉਸੇ ਸਰਾਂ ਦੀ ਕੰਧ ਗਿਰ ਜਾਂਦੀ ਹੈ। ਸਿਆਲਾਂ ਦੇ ਦਿਨ ਹੈ, ਬਾਰਿਸ਼।